ਹਾਂਜੀ, ਪੀਜ਼ੇ ਬਰਗਰ ਤੋਂ ਬਾਅਦ ਜਿਹੜੀ ਮੋਸਟ ਫੇਵਰੇਟ ਚੀਜ਼ ਆਉਂਦੀ ਹੈ ਖਾਣ ਦੇ ਵਿੱਚ, ਉਹ ਆਉਂਦੀ ਹੈ ਭਾਈ ਆਲੂ ਵਾਲੀ ਟਿੱਕੀ ਤੇ ਵਿਦ ਛੋਲਿਆਂ ਦੀ ਦਾਲ। ਸੋ ਤੁਹਾਡੇ ਲਈ ਆਪਾਂ ਫੁੱਲ ਵੀਡੀਓ ਲੈ ਕੇ ਆਏ ਆ, ਵੀਡੀਓ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਸੋ ਹੁਣ ਤੁਹਾਨੂੰ ਸਾਰੇ ਪਰਿਵਾਰ ਨੂੰ ਭਾਈ ਰੇਹੜੀ ਤੇ ਲਿਜਾਣ ਦੀ ਲੋੜ ਨਹੀਂ ਹੈਗੀ, ਆਪਣਾ ਘਰੇ ਬਣਾਓ ਤੇ ਖਾਓ। ਸੋ ਵੀਡੀਓ ਨਾਲ ਲਾਸਟ ਤੱਕ ਬਣੇ ਰਹੋ। ਬਹੁਤ ਘੈਂਟ ਤਰੀਕੇ ਨਾਲ ਆਪਾਂ ਟਿੱਕੀ ਬਣਾਉਣੀ ਸਿਖਾਵਾਂਗੇ ਤੇ ਜਿਹੜੀ ਛੋਲਿਆਂ ਦੀ ਦਾਲ ਆ ਭਾਈ, ਉਹ ਵੀ ਬਣਾਉਣੀ ਸਿਖਾਵਾਂਗੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ, ਹੁਣ ਤੁਹਾਨੂੰ ਬਾਹਰ ਜਾ ਕੇ ਖਾਣ ਦੀ ਲੋੜ ਨਹੀਂ ਹੈਗੀ। ਸੋ ਆਪ ਸਭੀ ਦਾ ਸਾਡੇ ਇਸ YouTube channel Vicky star ਦਫ਼ਤਰੀ ਵਾਲਾ ਤੇ ਸਵਾਗਤ ਹੈ ਭਾਈ।
Welcome to my channel Vicky Star Daftriwala 98.
ਆ ਲਓ ਜੀ, ਆਪਾਂ ਨੇ ਰੱਖ ਤੇ ਆਲੂ ਉਬਾਲਣੇ। ਸੋ ਆਲੂਆਂ ਦੇ ਆਪਾਂ ਨੇ ਪੀਸ ਕਰਕੇ ਆਪਾਂ ਆਲੂਆਂ ਨੂੰ ਉਬਾਲਾਂਗੇ। ਕਾਰਨ ਇਹ ਹੈ ਕਿ ਭਾਈ ਜੇਕਰ ਤੁਸੀਂ ਸਾਬਤ ਆਲੂ ਉਬਾਲਦੇ ਹੋ, ਨਾਲੇ ਤਾਂ ਟਾਈਮ ਲੱਗਦਾ ਹੈ, ਹਨਾ, ਨਾਲੇ ਭਾਈ ਫਿਰ ਗੈਸ ਵੀ ਜ਼ਿਆਦਾ ਮੱਚਦਾ। ਸੋ ਇਸ ਕਰਕੇ ਨਾਲੇ ਗੈਸ ਦੀ ਬੱਚਤ, ਨਾਲੇ ਟਾਈਮ ਦੀ ਬੱਚਤ, ਇਸ ਕਰਕੇ ਭਾਈ ਛੋਟੇ ਛੋਟੇ ਪੀਸ ਕਰਕੇ ਆਲੂ ਉਬਾਲ ਲਓ, ਜਲਦੀ ਉਬਾਲੇ ਜਾਂਦੇ, ਟਾਈਮ ਦੀ ਬੱਚਤ ਹੋ ਜਾਂਦੀ ਹੈ। ਤੇ ਦੂਜੇ ਪਾਸੇ ਭਾਈ ਆਪਾਂ ਨੇ ਜਿਹੜੇ ਛੋਲੇ ਸੀਗੇ ਭਿਉਂ ਕੇ ਰੱਖੇ ਹੋਏ ਸੀਗੇ ਸਵੇਰ ਦੇ। ਸੋ ਆਪਾਂ ਇਹ ਬਣਾ ਰਹੇ ਸੀਗੇ ਸਬਜ਼ੀ ਸ਼ਾਮ ਨੂੰ। ਤਾਂ ਹੁਣ ਆਪਾਂ ਜਿਹੜੇ ਛੋਲੇ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਪਕਾਵਾਂਗੇ, ਇਹਨਾਂ ਨੂੰ ਉਬਾਲੀ ਚੰਗੀ ਤਰ੍ਹਾਂ ਦਵਾ ਦਾਂਗੇ, ਛੋਲੇ ਨੂੰ ਪਕਾ ਲਾਂਗੇ, ਠੀਕ ਹੈ ਜੀ। ਤੇ ਛੋਲਿਆਂ ਨੂੰ ਉਬਾਲਣ ਤੋਂ ਬਾਅਦ ਅੱਗੇ ਫਿਰ ਵੀਡੀਓ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਦੇਖਦੇ ਜਾਓ ਭਾਈ ਵੀਡੀਓ, ਹੁਣ ਤੁਹਾਨੂੰ ਬਾਹਰ ਜਾ ਕੇ ਕਿਤੇ ਖਾਣ ਦੀ ਲੋੜ ਨਹੀਂ ਹੈਗੀ, ਹੈਨੀ। ਆਪਣੇ ਘਰੇ ਹੀ ਛੋਲੇ ਟਿੱਕੀ ਬਣਾਓ ਤੇ ਖਾਓ। ਜਿੰਨੇ ਕੁ ਪੈਸੇ ਤੁਸੀਂ ਬਾਹਰ ਲਾ ਕੇ ਆਉਂਦੇ ਹੋ, ਇੱਕ ਜਾਂ ਦੋ ਜਣੇ, ਇੰਨੇ ਪੈਸਿਆਂ 'ਚ ਤਾਂ ਘਰੇ ਸਾਰਾ ਟੱਬਰ ਹੀ ਰੱਜ ਜਾਂਦਾ, ਨਾਲੇ ਹੁੰਦਾ ਬਾਈ ਹਾਈਜੀਨਿਕ ਹੈ, ਹੈਨੀ। ਬਾਹਰਲੇ ਵਾਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੀ ਸਿਸਟਮ ਹੁੰਦਾ। ਹੁਣ ਆਪਾਂ ਕਰ ਲਿਆ ਜੀ ਪੇਸਟ ਤਿਆਰ, ਇਹਦੇ ਵਿੱਚ ਪਾਏ ਨੇ ਆਪਾਂ ਹਰੀ ਮਿਰਚ, ਗੰਢੇ ਤੇ ਭਾਈ ਟਮਾਟਰ ਜੀ, ਟਮਾਟਰ ਮੈਂ ਕਿਹਾ ਸਿਰਾ ਲਾਤਾ। ਦੂਜੇ ਪਾਸੇ ਆਪਾਂ ਇਮਲੀ ਹੈ ਜਿਹੜੀ ਉਹ ਭਿਉਣੀ ਰੱਖੀ ਹੋਈ ਹੈ। ਸੋ ਇਮਲੀ ਦਾ ਪਾਣੀ ਵੀ ਥੋੜ੍ਹੀ ਜਿਹੀ ਦਾਲ ਨੂੰ ਖਟਾਸ ਦੇਣ ਵਾਸਤੇ ਵਿੱਚ ਪਾਵਾਂਗੇ ਭਾਈ, ਹਨੀ। ਆ ਲਓ ਜੀ, ਹੁਣ ਆਪਾਂ ਲਾਣਾ ਹੈ ਤੜਕਾ। ਤੜਕਾ ਲਾਉਣ ਵਾਸਤੇ ਆਪਣਾ ਪੇਸਟ ਵੀ ਰੈਡੀ ਹੈ, ਗੰਢੇ ਵੀ ਰੈਡੀ ਨੇ ਤੇ ਟਮਾਟਰ ਵੀ ਰੈਡੀ ਨੇ, ਹਨਾ। ਘਰੇ ਜਦ ਤੁਸੀਂ ਬਣਾਓਗੇ ਬਾਈ ਤਾਂ ਤੁਸੀਂ ਆਪਣਾ ਪੂਰੀ ਸਫਾਈ ਨਾਲ ਬਣਾਓਗੇ, ਤੁਸੀਂ ਆਪਣੇ ਆਪ ਤਾਂ ਗੰਦ ਖਾਣੋਂ ਰਹੇ, ਹਨੀ। ਬਾਹਰਲਿਆਂ ਦਾ ਹੁਣ ਤੁਸੀਂ ਡੇਲੀ ਵਾਂਗੂ ਮੇਰੇ ਖਿਆਲ ਕੋਈ ਇਹੋ ਜਿਹਾ ਦਿਨ ਹੁੰਦਾ ਜਿੱਦੇ ਕੋਈ ਵੀਡੀਓ ਨਹੀਂ ਵਾਇਰਲ ਹੁੰਦੀ।
ਤਾਂ ਬਾਕੀ ਤੁਹਾਨੂੰ ਪਤਾ ਵੀ ਹੈ ਜ਼ਿਆਦਾਤਰ ਬਣਾਉਂਦੇ ਕੌਣ ਨੇ, ਆਪਣੇ ਪੰਜਾਬੀ ਤਾਂ ਬਹੁਤ ਘੱਟ ਬਣਾਉਂਦੇ ਹੁੰਦੇ ਆ। ਸੋ ਇਸ ਕਰਕੇ ਮੇਰਾ ਭਾਈ ਘਰੇ ਥੋੜ੍ਹੀ ਜਿਹੀ ਖੇਚਲਾ ਕਰ ਲਿਆ ਕਰੋ, ਹੈ ਨੀ। ਤਾਂ ਹੁਣ ਲਾਵਾਂਗੇ ਆਪਾਂ ਭਾਈ ਤੜਕਾ, ਤੇ ਤੜਕਾ ਦੇਖੋ ਤੁਸੀਂ ਆਪਾਂ ਲਾਵਾਂਗੇ ਚੁੱਲ੍ਹੇ ਤੇ, ਕਿਉਂਕਿ ਚੁੱਲ੍ਹੇ ਤੇ ਬਣਾਈ ਦਾਲ ਦਾ ਤੇ ਗੈਸ ਤੇ ਬਣਾਈ ਦਾਲ ਦਾ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਦੋਸਤੋ, ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਇੱਕ ਤਾਂ ਟੇਸਟ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਨੰਬਰ 2 ਤੇ ਜਿਹੜੀ ਤਰੀ ਹੁੰਦੀ ਹੈ ਬਈ, ਤੁਸੀਂ ਗੈਸ ਵਾਲੀ ਤਰੀ ਵੀ ਦੇਖ ਲਓਗੇ, ਪੀਲੀ ਪੀਲੀ ਜਿਹੀ ਤਰੀ ਬਣਦੀ ਹੁੰਦੀ ਹੈ, ਹੈ ਨਾ, ਪੀਲੀ ਪੀਲੀ ਜਿਹੀ ਕਹਿ ਲਓ ਕਿ ਉਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਆਲੂ ਛੋਲੇ ਨੇ ਉਹ ਅਲੱਗ ਜਿਹੇ ਫਿਰੀ ਜਾਂਦੇ ਨੇ ਤੇ ਭਾਈ ਤਰੀ ਅਲੱਗ ਫਿਰੀ ਜਾਂਦੀ ਹੈ ਪਤੰਦਰ ਦੇ ਦੀ। ਆਹ ਹੁਣ ਆਹ ਦੇਖੋ ਤੁਸੀਂ, ਇਹਦੇ ਵਿੱਚ ਆਪਾਂ ਨੇ ਤੜਕੇ 'ਚ ਪਹਿਲਾਂ ਪਾਏ ਸੀ ਗੰਢੇ ਤੇ ਉਸ ਤੋਂ ਬਾਅਦ ਪਾਇਆ ਆਪਾਂ ਨੇ ਟਮਾਟਰ ਤੇ ਹੁਣ ਵਾਰੀ ਆਊਗੀ ਆਪਣੇ ਪੇਸਟ ਦੀ। ਮੈਂ ਕਿਹਾ ਤੁਸੀਂ ਤੜਕਾ ਦੇਖਿਓ ਤੇ ਤੜਕੇ ਦਾ ਰੰਗ ਦੇਖਿਓ ਤੇ ਢੰਗ ਦੇਖਿਓ, ਮੈਂ ਕਿਹਾ ਜਮਾਂ ਸਿਰਾ ਲੱਗ ਜੂ, ਨਜ਼ਾਰਾ ਹੀ ਆ ਜੂ, ਨਜ਼ਾਰਾ ਦੋਸਤੋ, ਨਜ਼ਾਰਾ। ਇੱਕ ਵਾਰ ਤੁਸੀਂ ਬਈ ਘਰੇ ਟਰਾਈ ਕਰਕੇ ਜ਼ਰੂਰ ਦੇਖਿਓ। ਉਹ ਟਰਾਈ ਕਰਕੇ ਕਿਉਂ ਦੇਖਣਾ ਹੈ ਬੌਲਾ, ਹੈ ਬੌਲਾ, ਬਣਾ ਕੇ ਦੇਖਿਓ ਜੀ, ਬਣਾਇਓ ਤੇ ਖਾਇਓ, ਜਮਾਂ ਐਂਡ ਲੱਗੂਗਾ। ਮੈਂ ਕਿਹਾ ਇਸੇ ਤਰੀਕੇ ਦੇ ਨਾਲ ਭਾਈ ਆਪਣੇ ਜਿਹੜੇ ਬਾਹਰ ਰੇਹੜੀਆਂ ਵਾਲੇ ਕਹਿ ਲਓ ਜਾਂ ਹੋਟਲ ਵਾਲੇ ਕਹਿ ਲਓ, ਇੱਦਾਂ ਹੀ ਬਣਾਉਂਦੇ ਆ। ਬਿਲਕੁਲ ਸਿੰਪਲ ਜਿਹੀ ਰੈਸਪੀ ਹੈ, ਬਾਹਰ ਜਾ ਕੇ ਰੇਹੜੀਆਂ ਤੇ ਖਾਣ ਦੀ ਲੋੜ ਨਹੀਂ ਹੈਗੀ, ਘਰੇ ਖਾਓ ਤੇ ਘਰੇ ਬਣਾਓ। ਹੁਣ ਪਾਤੀ ਇਹਦੇ ਵਿੱਚ ਹਲਦੀ, ਮਿਰਚ ਤੇ ਆਪਣਾ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਮੈਗੀ ਮਸਾਲਾ ਪਿਆ ਸੀ ਭਾਈ ਵਿੱਚ, ਅਸੀਂ ਉਹ ਵੀ ਐਡ ਕਰਤਾ ਸੀਗਾ ਤੇ ਨਮਕ ਆਪਣੇ ਟੇਸਟ ਅਨੁਸਾਰ ਹੀ ਪਾਇਓ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਜਿਹੜਾ ਆਪਾਂ ਨੇ ਛੋਲੇ ਉਬਾਲ ਕੇ ਰੱਖੇ ਸੀਗੇ ਉਹ, ਤੇ ਜਿਹੜਾ ਉਬਾਲਣ ਤੋਂ ਬਾਅਦ ਜਿਹੜਾ ਪਾਣੀ ਬਚਿਆ ਸੀ ਛੋਲਿਆਂ ਵਾਲਾ, ਆਪਾਂ ਨੇ ਉਹ ਹੀ ਇਹਦੇ ਵਿੱਚ ਯੂਜ਼ ਕਰ ਲਿਆ, ਅਲੱਗ ਤੋਂ ਨਹੀਂ ਪਾਇਆ। ਕਾਰਨ ਕਿਉਂਕਿ ਇਹਦੇ ਵਿੱਚ ਵੀ ਤਾਂ ਭਾਈ ਜਿਹੜਾ ਛੋਲਿਆਂ ਵਾਲਾ ਟੇਸਟ ਹੈ ਜਾਂ ਉਹਦੀ ਫਰੈਗਨੈਂਸ ਕਹਿ ਲਓ ਤੁਸੀਂ, ਉਹ ਵਿੱਚ ਹੀ ਰਹਿ ਜੂਗੀ। ਮੈਂ ਕਿਹਾ ਜਮੀ ਸਿਰਾ ਹੀ ਲੱਗੂ। ਹੁਣ ਇਹਦੇ ਵਿੱਚ ਪਾਵਾਂਗੇ ਭਾਈ ਆਪਾਂ ਇਮਲੀ ਦਾ ਰਸ, ਇਮਲੀ ਦਾ ਪਾਣੀ। ਇਹਦੇ ਪਤੰਦਰ ਦੇ ਨੇ ਬੜੀ ਮਿਹਨਤ ਕਰਾਈ ਬਈ। ਆਹ ਦੇਖ ਸਕਦੇ ਹੋ ਤੁਸੀਂ, ਆਹ ਇੱਕ ਤਾਂ ਤੁਪਕਾ ਤੁਪਕਾ ਜਿਹਾ ਕਰਕੇ ਨਿਕਲਦਾ ਸੀ ਕੰਜਰ ਦੇ ਨੇ, ਬਹੁਤ ਟਾਈਮ ਲੱਗ ਗਿਆ। ਆਹ ਲਓ ਜੀ, ਹੁਣ ਤੁਸੀਂ ਆਪਣੇ ਆਪ ਦੇਖੋ ਜੀ, ਤਰੀ ਦੀ ਰੰਗਤ ਦੇਖੋ ਕਿੰਨੀ ਘੈਂਟ ਲੱਗ ਰਹੀ ਹੈ। ਮੈਂ ਕਿਹਾ ਜਮੀ ਸਿਰਾ ਲੱਗ ਰਿਹਾ, ਹੈ ਨਾ, ਚੈੱਕ ਕਰ ਸਕਦੇ ਹੋ। ਕੋਈ ਆਪਾਂ ਇਹਦੇ ਵਿੱਚ ਅਰਾਰੋਟ ਨਹੀਂ ਵਰਤਾਂਗੇ, ਜਿਹੜਾ ਕਿ ਅੱਜ ਕੱਲ੍ਹ ਬਹੁਤ ਬਹੁਤ ਜ਼ਿਆਦਾ ਵਰਤਿਆ ਜਾਂਦਾ ਤੇ ਆਪਣੇ ਲਈ ਉਹ ਹੈਗਾ ਭਾਈ ਹਾਨੀਕਾਰਕ, ਹੈ ਨੀ। ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਹੈ ਇੱਕ, ਪਰ ਆਹ ਲਓ ਜੀ, ਆਹ ਕਰੋ ਚੈੱਕ, ਸਬਜ਼ੀ ਦੇਖੋ ਤੁਸੀਂ, ਨਾਲੇ ਤਾਂ ਇਹਦੀ ਥਿਕਨੈਸ ਦੇਖੋ। ਇਹ ਬਾਕੀ ਆਪਾਂ ਨੇ ਇਹਦੀ ਇੰਨੀ ਕੁ ਥਿਕਨੈਸ ਰੱਖਣੀ ਹੈ, ਜ਼ਿਆਦਾ ਆਪਾਂ ਇਹਨੂੰ ਗਾੜ੍ਹੀ ਨਹੀਂ ਕਰਾਂਗੇ। ਕਾਰਨ ਕਿਉਂ? ਕਿਉਂਕਿ ਆਪਾਂ ਨੇ ਟਿੱਕੀ ਨਾਲ ਖਾਣੀ ਹੈ। ਹੁਣ ਜੇ ਇਕੱਲੇ ਛੋਲੇ ਛੋਲੇ ਜੇ ਖਾਈ ਜਾਵਾਂਗੇ, ਫਿਰ ਉਹ ਟੇਸਟ ਨਹੀਂ ਆਉਣਾ ਭਾਈ। ਆਹ ਲਓ ਜੀ, ਆਪਾਂ ਨੇ ਆਲੂ ਜਿਹੜੇ ਸ਼ੁਰੂ ਦੇ ਵਿੱਚ ਉਬਾਲ ਕੇ ਰੱਖੇ ਸੀਗੇ, ਹੈ ਨੀ, ਹੁਣ ਆਪਾਂ ਉਹਨਾਂ ਦਾ ਇੱਕ ਇੱਕ ਕਰਕੇ ਛਿਲਕਾ ਉਤਾਰ ਦਾਂਗੇ। ਤੇ ਭਾਈ ਛਿਲਕਾ ਉਤਾਰਨ ਤੋਂ ਬਾਅਦ ਦੇਖਿਓ, ਪਰ ਤੁਸੀਂ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਬਾਈ, ਬਣਾਇਓ ਜ਼ਰੂਰ ਘਰੇ, ਹੈ ਨਾ। ਬਾਹਰ ਗੰਦਗੀ ਖਾਣ ਨਾਲੋਂ ਤਾਂ ਘਰੇ ਬਣਾ ਲਿਓ। ਪਹਿਲੀ ਵਾਰੀ ਥੋੜ੍ਹਾ ਜਿਹਾ ਟਾਈਮ ਜਾਂ ਕਿਸੇ ਵੀ ਚੀਜ਼ ਨੂੰ ਟਾਈਮ ਬਈ ਲੱਗਦਾ ਹੁੰਦਾ ਜਦ ਆਪਾਂ ਬਣਾਉਂਦੇ ਹੁੰਦੇ ਹਾਂ। ਤੁਸੀਂ ਦੇਖਿਆ ਹੋਣਾ ਜਦ ਕਿਤੇ ਤੁਸੀਂ ਜਾਂਦੇ ਹੋ ਤਾਂ ਜਾਣ ਲੱਗੇ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ ਹੁੰਦਾ, ਪਰ ਜਦ ਤੁਸੀਂ ਵਾਪਸੀ 'ਤੇ ਆਉਂਦੇ ਹੋ ਤਾਂ ਬਹੁਤ ਘੱਟ ਟਾਈਮ ਲੱਗਦਾ ਹੁੰਦਾ। ਆਹ ਲਓ ਜੀ, ਆਲੂ ਆਪਣੇ ਬਿਲਕੁਲ ਰੈਡੀ ਨੇ, ਠੀਕ ਹੈ ਜੀ। ਆਲੂ ਨੂੰ ਥੋੜ੍ਹਾ ਜਿਹਾ ਕਚੂੰਬਰ ਨਹੀਂ ਇਹਨਾਂ ਨੇ ਕੱਢਣਾ, ਬਸ ਥੋੜ੍ਹਾ ਹਲਕੇ ਬਰੀਕ ਜਿਹੇ ਕੱਟ ਲਿਓ ਤੇ ਕੁਛ ਕੁ ਜਿਹੇ ਆਲੂ ਹੋਣਗੇ ਜਿਹੜੇ ਮੈਸ਼ ਕਰ ਲਿਓ। ਆਹ ਲਓ ਜੀ, ਹੁਣ ਆਲੂਆਂ ਦਾ ਆਪਾਂ ਨੇ ਕਰ ਲਿਆ ਕੱਦੂਕਸ।
ਕੱਦੂਕਸ ਕਰ ਲੈ, ਕੱਦੂਕਸ ਕਰ ਲੈ, ਕੱਦੂਕਸ। ਇਹਦਾ ਆਲੂਆਂ ਦਾ ਆਪਾਂ ਨੇ ਕੱਦੂ, ਹੁਣ ਆਪਾਂ ਟਿੱਕੀ ਬਣਾਵਾਂਗੇ ਜੀ। ਟਿੱਕੀ ਬਣਾਉਣ ਲੱਗੇ ਆਪਾਂ ਨੇ ਇਹਨਾਂ ਨੂੰ ਇੱਕ ਤਾਂ ਹੁੰਦਾ ਵੀ ਸਿੱਧਾ ਆਪਾਂ ਮੈਸ਼ਰ ਨਾਲ ਇਹਦਾ ਕਚੂੰਬਰ ਜਿਹਾ ਕੱਢ ਲੈਣੇ ਹੁੰਦੇ ਆ, ਪੀਚਰਾ ਕੱਢ ਲੈਣੇ, ਆਪਾਂ ਨੇ ਪੀਚਰਾ ਨਹੀਂ ਕੱਢਣਾ ਹੈਗਾ, ਹੈ ਨਾ। ਉਹਦੇ ਨਾਲ ਉਹਦੇ ਵਿੱਚ ਕੀ ਹੁੰਦਾ ਕਿ ਗੱਠਾਂ ਜਿਹੀਆਂ ਰਹਿ ਜਾਂਦੀਆਂ ਹੁੰਦੀਆਂ ਨੇ ਵਿੱਚ ਕਿਤੇ ਨਾ ਕਿਤੇ, ਜਿਹੜੀ ਕਿ ਟਿੱਕੀ ਦੇ ਵਿੱਚ ਫਿਰ ਘੈਂਟ ਨਹੀਂ ਬਣਦੀ ਹੈਗੀ ਟਿੱਕੀ। ਆਹ ਹੁਣ ਆਪਾਂ ਨੇ ਆਲੂਆਂ ਦਾ ਉਹ ਕਰਕੇ ਕੱਦੂਕਸ ਜਿਹਾ ਕਰਕੇ ਭਾਈ, ਆਪਾਂ ਕੱਦੂਕਸ ਨਹੀਂ ਕਰਿਆ, ਹੁਣ ਆਪਾਂ ਨੇ ਆਲੂਆਂ ਦਾ ਆਲੂਕਸ ਕਰਿਆ। ਹਾਏ ਬੌਲਾ, ਕੱਦੂਕਸ ਇਹ ਦੱਸਦਾ, ਹਾਏ ਬੌਲਾ, ਕੱਦੂਕਸ ਨਹੀਂ ਕਰਨਾ, ਆਲੂਕਸ ਕਰਨਾ ਜੀ, ਆਲੂਕਸ। ਆਹ ਲਓ ਜੀ, ਹੁਣ ਆਪਾਂ ਨੇ ਆਲੂਕਸ ਕਰਕੇ ਭਾਈ ਆਲੂਆਂ ਦੇ ਵਿੱਚ ਪਾਇਆ ਥੋੜ੍ਹਾ ਜਿਹਾ ਅਰਾਰੋਟ ਤੇ ਉਸ ਤੋਂ ਬਾਅਦ ਇਹਨੂੰ ਕੁਛ ਟਾਈਮ ਲਈ ਰੱਖ ਕੇ ਆਪਾਂ ਨੇ ਬਣਾਈਆਂ ਟਿੱਕੀਆਂ। ਆਹ ਤੁਸੀਂ ਟਿੱਕੀ ਚੈੱਕ ਕਰਦੇ ਹੋ, ਮੈਂ ਚੈੱਕ ਕਰੋ ਜੀ, ਮੈਂ ਕਿਹਾ ਜਮਾਂ ਸਿਰੇ ਹੀ ਲੱਗਿਆ ਪਿਆ, ਓਕੇ ਦੀ ਰਿਪੋਰਟ ਹੈ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜ਼ਰੂਰ ਭਾਈ, ਟਿੱਕੀਆਂ ਇੱਦਾਂ ਦੀਆਂ ਹੁੰਦੀਆਂ ਨੇ। ਆਹ ਆ ਗਏ ਸਾਡੇ ਜਵਾਨ ਕੁਲਦੀਪ ਸਿੰਘ। ਲਓ ਜੀ, ਹੁਣ ਆਪਾਂ ਟਿੱਕੀ ਨੂੰ ਭਾਈ ਤਲਾਂਗੇ। ਤੇਲ ਆਪਾਂ ਨੇ ਪਹਿਲਾਂ ਗਰਮ ਕਰਨਾ ਰੱਖਤਾ ਸੀਗਾ। ਤੇਲ ਮਤਲਬ ਕਿ ਰਿਫਾਈਂਡ ਆਇਲ ਦੀ ਗੱਲ ਕਰ ਰਿਹਾ ਭਾਈ ਮੈਂ, ਕਿਉਂਕਿ ਟਿੱਕੀ ਨੂੰ ਆਪਾਂ ਸਰ੍ਹੋਂ ਦੇ ਤੇਲ 'ਚ ਨਹੀਂ ਤਲਾਂਗੇ। ਆਹ ਕਰੋ ਚੈੱਕ ਤੇ ਭਾਈ ਲੱਗ ਰਿਹਾ ਫਿਰ, ਹੈਂ, ਦੇਖ ਲਓ ਫਿਰ ਭਾਈ ਤੁਸੀਂ ਜੀਭ ਕੀ ਕੀ ਕਾਰੇ ਕਰਾਉਂਦੀ ਹੈ ਪਤੰਦਰ ਦੀ ਇਹਦੀ। ਇਹਦਾ ਜੀਭ ਗਿੱਟਿਆਂ ਤੱਕ ਆਈ ਹੋ ਰਹਿੰਦੇ ਖਾਣ ਪੀਣ ਦੇ ਮਾਮਲੇ 'ਚ। ਡੇਲੀ ਕੋਈ ਨਾ ਕੋਈ ਚੀਜ਼ ਬਣਾਈ ਰੱਖਦਾ, ਧਰੀ ਰੱਖਦਾ ਹੈ। ਵਿੱਚ ਯਾਰ ਦੋਸਤ ਵੀ ਕਹਿੰਦੇ ਨੇ, "ਪਤੰਦਰਾ, ਤੈਂ ਤਾਂ ਸਾਡੇ ਘਰੇ ਵੀ ਪੰਗੇ ਛੜਿਆ ਰੱਖੇ ਨੇ ਓਏ।" ਸਾਡੇ ਘਰ ਵਾਲੀਆਂ ਕਹਿੰਦੀਆਂ ਨੇ, "ਉਹ ਡੇਲੀ ਚੀਜ਼ਾਂ ਬਣਾ ਬਣਾ ਖਵਾਉਂਦਾ, ਤੁਸੀਂ ਬਣਾ ਕੇ ਤਾਂ ਕੀ ਖਵਾਣੀ ਤੀ, ਬਾਜ਼ਾਰ ਚੋਂ ਵੀ ਨਹੀਂ ਲਿਆ ਕੇ ਦਿੰਦੇ।" ਪਤੰਦਰ ਦੇ ਐਂ ਮਿਹਣੇ ਮਾਰਦੇ ਨੇ ਓਏ ਮਿਹਣੇ। ਆਹ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਤੁਸੀਂ ਇੱਕ ਗੱਲ ਜ਼ਰੂਰ ਦੱਸੋ ਕਿ ਜਿੱਦਾਂ ਤੁਸੀਂ ਇਹਦੇ ਵਿੱਚ ਫਰੈਸ਼ ਤੇਲ ਦੇਖ ਰਹੇ ਹੋ, ਕੀ ਤੁਸੀਂ ਬਾਹਰ ਟਿੱਕੀ ਵਾਲੇ ਕੋਲੇ, ਕਿਸੇ ਕੋਲੇ ਇੱਦਾਂ ਦਾ ਤੇਲ ਦੇਖਿਆ? ਮੈਂ ਨਹੀਂ ਮੰਨਦਾ ਵੀ ਤੁਸੀਂ ਕਿਸੇ ਕੋਲੇ ਦੇਖਿਆ ਹੋਣਾ। ਤਾਂ ਹੀ ਤਾਂ ਉਸਤਾਦ ਕਿਹਾ ਜਾਂਦਾ ਹੈ, ਇਸੇ ਕਰਕੇ ਆਪਾਂ ਤੁਹਾਨੂੰ ਦੱਸ ਰਹੇ ਹਾਂ, ਕੋਈ ਵੀ ਚੀਜ਼ ਬਣਾਉਣੀ ਔਖੀ ਨਹੀਂ ਹੈਗੀ, ਆਪਾਂ ਵੀ ਤਾਂ ਬਣਾਈ ਹੈ। ਬਸ ਆਹ ਵੀਡੀਓ ਨੂੰ ਦੇਖਦੇ ਰਹੋ ਤੇ ਬਣਾਉਂਦੇ ਰਹੋ। ਆਹ ਚਾਰ ਕੱਪਾਂ ਨਾਲ ਕਟਲੈਟ ਬਣਾਏ ਤੇ ਆਹ ਆਪਾਂ ਨੇ ਪੀਸੀ ਇਸ ਕਰਕੇ ਤੀ ਭਾਈ ਟਿੱਕੀ ਇਹਨੂੰ ਆਪਾਂ ਦੁਬਾਰਾ ਤਲਾਂਗੇ, ਹੈ ਨੀ, ਤਾਂ ਜੋ ਮਾੜੀ ਮੋਟੀ ਜਿਹੜੀ ਕੱਚ ਰਹਿੰਦੀ ਹੈ ਉਹ ਵੀ ਨਿਕਲ ਜੂਗੀ। ਇੱਕ ਵਾਰੀ ਆਪਾਂ ਨੇ ਹਾਫ ਫਰਾਈ ਕਰੀ ਤਾਂ ਉਸ ਤੋਂ ਬਾਅਦ ਆਪਾਂ ਨੇ ਸੈਕਿੰਡ ਵਾਰੀ ਆਪਾਂ ਇਹਨਾਂ ਨੂੰ ਫੁੱਲ ਫਰਾਈ ਕਰ ਲਾਂਗੇ। ਆਹ ਆ ਗਈਆਂ ਤੁਹਾਡੇ ਸਾਹਮਣੇ ਫਰਾਈ ਹੋ ਕੇ। ਲੈ ਹੁਣ ਆਹ ਭਾਈ ਤੁਹਾਨੂੰ ਦਿਖਾਊ ਟਿੱਕੀ, ਲੈ ਇਹਦਾ ਖੜਕਾ ਜਿਹਾ ਸੁਣਾਉਂਦਾ ਇਹ, ਆਹਾ ਹਾ, ਕਹਿੰਦਾ ਫੁੱਲ ਕਰੰਚੀ ਹੈ ਜੀ, ਸਿਰਾ ਹੀ ਹੈ। ਹੁਣ ਇਹ ਤੋੜ ਕੇ ਉਹ ਕਾਹਨੂੰ ਖਰਾਬ ਕਰਦਾ ਓਏ ਮੇਰਾ ਭਾਈ? ਚੱਲ ਖਰਾਬ ਤਾਂ ਕੀ ਕਰਨੇ ਆ ਭਾਈ, ਅੰਦਰ ਜਾ ਕੇ ਵੀ ਟੁੱਟਣੀ ਓ ਐ। ਲੈ ਆ ਬੈਠ ਗਿਆ ਤਾਂ ਲਾ ਕੇ ਆਸਣ ਮੇਰਾ ਯਾਰ ਪਤੰਦਰ ਦਾ, ਹੈ ਬੌਲਾ, ਲੈ ਹੈ ਬੌਲਾ, ਤੋੜ ਤੋੜ ਪਈ ਜਾਂਦਾ, ਲੈ ਹੈ ਬੌਲਾ। ਆ ਲਓ ਜੀ, ਹੁਣ ਕਰੂਗਾ ਬਾਈ ਟੇਸਟ। ਭਾਈ ਜਿਹਦੇ ਜਿਹਦੇ ਮੂੰਹ 'ਚੋਂ ਪਾਣੀ ਆ ਰਿਹਾ ਜਾਂ ਫਿਰ ਜੀਭ ਜੀ ਐਂ ਗੇੜੇ ਜੇ ਦੇ ਰਹੀ ਹੈ ਤਾਂ ਉਹ ਦੱਸਿਓ ਮੈਨੂੰ ਕਮੈਂਟ ਕਰਕੇ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖਣਾ ਭਾਈ ਬਹੁਤ ਜ਼ਰੂਰੀ ਹੈ, ਹੈ ਨਾ। ਤੇ ਭਾਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਡੇ ਇਸ ਚੈਨਲ ਵਿੱਕੀ ਸਟਾਰ ਦਫ਼ਤਰੀ ਵਾਲਾ 98 ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅੱਗੇ ਆਉਣ ਵਾਲੀਆਂ ਰੈਸਪੀਆਂ ਤੁਹਾਨੂੰ ਮਿਲ ਸਕਣ, ਕਿਉਂਕਿ ਆਪਾਂ 2 ਦਿਨਾਂ ਬਾਅਦ ਜਾਂ 3 ਦਿਨਾਂ ਬਾਅਦ ਕੋਈ ਨਾ ਕੋਈ ਨਵੀਂ ਆਈਟਮ ਜ਼ਰੂਰ ਲੈ ਕੇ ਆਇਆ ਕਰਾਂਗੇ ਭਾਈ। ਵੀਡੀਓ ਤੇ ਯਾਰ ਮਿਹਨਤ ਬਹੁਤ ਲੱਗਦੀ ਹੈ ਭਾਈ, ਹੈ ਨਾ। ਜਦ ਤੁਸੀਂ ਲਾਈਕ ਜਾਂ ਕਮੈਂਟ ਕਰਦੇ ਹੋ ਤਾਂ ਬਹੁਤ ਬਹੁਤ ਹੌਸਲਾ ਹੋ ਜਾਂਦਾ, ਫਿਰ ਐਂ ਹੋ ਜਾਂਦਾ ਵੀ ਅੱਜ ਇਹ 2 ਦਿਨ ਛੱਡ ਦੂੰ, ਅੱਜ ਇਹ ਬਣਾ ਇੱਕ ਵੀਡੀਓ। ਆਹ ਲਓ ਜੀ, ਕਰੋ ਚੈੱਕ ਤੇ ਮੈਂ ਕਿਹਾ ਜਮਾਂ ਬਾਜ਼ਾਰ ਵਾਲੀ ਟਿੱਕੀ ਉਹ ਬਣ ਗਈ। ਰੰਗ ਤਾਂ ਕਰੋ ਚੈੱਕ ਜੀ, ਜਮਾਂ ਸਿਰਾ ਹੀ ਲੱਗ ਗਿਆ, ਸਿਰਾ ਹੀ। ਨਾਲੇ ਬਣਾਈ ਆਪਾਂ ਆਪ ਹੈ, ਕੋਈ ਕਿਸੇ ਪ੍ਰਕਾਰ ਦਾ ਉਹ ਨਹੀਂ ਪਾਇਆ ਇਹਦੇ ਵਿੱਚ ਆਪਾਂ ਨੇ, ਹੈ ਨੀ, ਪ੍ਰੀਜ਼ਰਵੇਟਿਵ ਕਹਿ ਲਓ ਜਾਂ ਫਿਰ ਕੋਈ ਹੋਰ ਲੈ ਹੈ ਬੌਲਾ, ਇਹਨਾਂ ਨੂੰ ਤਾਂ ਪੁੱਛ ਲੈ ਜਿਹੜੇ ਤੈਨੂੰ ਦੇਖ ਰਹੇ ਨੇ ਵੀ ਖਾਣਾ ਹੈ ਕਿ ਨਹੀਂ ਖਾਣਾ ਹੈ। ਆਪੇ ਮੰਡ ਗਿਆ, ਪਹਿਲਾਂ ਪਹਿਲਾਂ ਪੁੱਛੀਦਾ ਹੁੰਦਾ ਹੈ। ਜਮੀ ਬੌਲਾ ਇਹ ਤਾਂ ਬੌਲਾ। ਲੈ ਕਰ ਚੈੱਕ ਕਦੋਂ ਦਾ ਲੱਗਿਆ।